ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਪੰਜਾਬ ਦੀ ਡਿਵੈਲਪਮੈਂਟ ਦੇ ਕਾਤਲਾਂ ਦੀ। ਜੀ ਹਾਂ, ਪੰਜਾਬ ਦੀ ਡਿਵੈਲਪਮੈਂਟ ਦੇ ਕਾਤਲਾਂ ਦੀ ਗੱਲ ਕਰਾਂਗੇ ਅੱਜ। ਕਿਸੇ ਟਾਈਮ ਪਰ ਕੈਪੀਟਾ ਇਨਕਮ ਦੇ ਵਿੱਚ ਨੰਬਰ 1 ਤੇ ਉੱਪਰ ਰਹਿਣ ਵਾਲਾ ਪੰਜਾਬ ਅੱਜ 19ਵੇਂ ਨੰਬਰ ਤੇ ਆਂਦਾ। ਬਹੁਤ ਵਧੀਆ, 19ਵੇਂ ਨੰਬਰ ਤੇ। ਜੀਡੀਪੀ ਗਰੋਥ ਦੇ ਸਪੀਡ ਜਿਹੜੀ ਹੈਗੀ ਅੱਜ ਮਨੀਪੁਰ ਤੋਂ ਬਾਅਦ ਸਭ ਤੋਂ ਸਲੋਐਸਟ ਸਪੀਡ ਜਿਹੜੀ ਹੈਗੀ ਹੈ ਜੀਡੀਪੀ ਗਰੋਥ ਦੀ, ਉਹ ਅੱਜ ਪੰਜਾਬ ਦੀ ਹੈ। ਪੰਜਾਬ ਦੀ ਜੀਡੀਪੀ ਜਿੰਨੀ ਹੈਗੀ ਹੈ ਟੋਟਲ, ਜੇ ਆਪਾਂ ਦੇਖੀਏ ਇੰਡੀਆ ਦੇ ਵਿੱਚ, ਤੇ ਉਹ 16ਵੇਂ ਨੰਬਰ ਤੇ ਹੈ। ਗੁਆਂਢੀ ਰਾਜ ਸਾਡਾ ਹੈਗਾ ਹਰਿਆਣਾ, ਉਹਦੀ 12ਵੇਂ ਨੰਬਰ ਤੇ ਹੈ। ਤੁਸੀਂ 12 ਔਰ 16 ਦੇ ਵਿੱਚ ਘੱਟ ਗੈਪ ਹੈ ਇਹ ਨਾ ਦੇਖੋ, ਤੁਸੀਂ ਇਹ ਦੇਖੋ ਕਿ ਪੰਜਾਬ ਦੀ ਜੀਡੀਪੀ ਹਰਿਆਣੇ ਨਾਲੋਂ ਅੱਧੀ ਹੈ। ਮਤਲਬ ਹਰਿਆਣੇ ਦੀ ਜੀਡੀਪੀ ਪੰਜਾਬ ਨਾਲੋਂ ਦੁੱਗਣੀ ਹੈ। ਪੰਜਾਬ ਦਾ ਨੰਬਰ 16ਵਾਂ ਹੈ, ਹਰਿਆਣੇ ਦਾ 12ਵਾਂ ਹੈ। ਔਰ ਅੱਧੀ ਹੋਣ ਦੇ ਬਾਵਜੂਦ ਵੀ ਪੰਜਾਬ ਦੀ ਜੀਡੀਪੀ ਦਾ 50% ਲੋਨ ਹੈ ਪੰਜਾਬ ਦੇ ਸਿਰ ਤੇ ਜਿਹੜਾ ਕਰਜ਼ ਚੜਿਆ ਹੋਇਆ। ਇੰਡੀਅਨ ਐਕਸਪ੍ਰੈਸ ਦੀ ਇੱਕ ਰਿਪੋਰਟ ਆਈ ਸੀ, ਉਹ 'ਚ ਉਹਨੇ ਦੱਸਿਆ ਸੀ ਕਿ ਪੰਜਾਬ ਦੇ ਉੱਪਰ ਇਸ ਟਾਈਮ 3 ਲੱਖ ਕਰੋੜ ਰੁਪਈਆਂ ਤੋਂ ਉੱਪਰ ਦਾ ਕਰਜ਼ ਹੈ, 3 ਲੱਖ ਕਰੋੜ ਰੁਪਈਆਂ ਤੋਂ ਉੱਪਰ ਦਾ ਕਰਜ਼। ਔਰ ਜੇ ਆਪਾਂ ਉਹਦੀ ਪੋਪੂਲੇਸ਼ਨ ਦੇ ਹਿਸਾਬ ਨਾਲ ਇਹਦੀ ਕਾਊਂਟਿੰਗ ਕਰੀਏ ਤੇ ਹਰ ਪੰਜਾਬੀ ਦੇ ਉੱਪਰ 1 ਲੱਖ ਰੁਪਈਏ ਤੋਂ ਵੱਧ ਦਾ ਕਰਜ਼ ਚੜਿਆ ਹੋਇਆ। ਕੌਣ ਹੈ ਇਸ ਚੀਜ਼ ਦਾ ਜ਼ਿੰਮੇਵਾਰ? ਪਿਛਲੇ 10 ਸਾਲ, 12 ਸਾਲ, 13 ਸਾਲ ਹੋ ਗਏ ਹੈ, ਸਾਡੀਆਂ ਸਰਕਾਰਾਂ ਨੇ ਇਸ ਵੱਲ ਕੋਈ ਧਿਆਨ ਨਹੀਂ ਦਿੱਤਾ। ਸਿਰਫ ਫ੍ਰੀ ਦੀਆਂ ਰੇਵੜੀਆਂ ਵੰਡਦੇ ਰਹੇ ਆਪਾਂ। ਕੁਛ ਕਿਲੋ ਆਟਾ ਜਾਂ 300 ਯੂਨਿਟ ਬਿਜਲੀ ਦੇ ਕੇ ਉਹਨੇ ਸਾਡੇ ਬੰਦਿਆਂ ਨੂੰ ਨਿਕੰਮਾ ਬਣਾਉਣ ਦੀ, ਇਹ ਸਰਕਾਰਾਂ ਸਾਡੇ ਬੰਦਿਆਂ ਨੂੰ ਨਿਕੰਮਾ ਬਣਾਉਣ ਦੀ ਕੋਸ਼ਿਸ਼ ਕਰ ਰਹੀਆਂ। ਡਿਵੈਲਪਮੈਂਟ ਦੇ ਨਾਂ ਤੇ, ਮੇਰੇ ਮਿੱਤਰੋ ਤੁਸੀਂ ਸੋਚਿਓ, ਦੋਸਤੋ ਤੁਸੀਂ ਸੋਚਿਓ, ਡਿਵੈਲਪਮੈਂਟ ਦੇ ਨਾਂ ਤੇ ਪਿਛਲੇ 12-13 ਸਾਲਾਂ 'ਚ ਪੰਜਾਬ ਕਿੱਥੇ ਖੜਾ? ਇਨਫਰਾਸਟ੍ਰਕਚਰ ਦੇ ਵਿੱਚ ਪੰਜਾਬ ਕਿੱਥੇ ਖੜਾ? ਤੁਸੀਂ ਯਕੀਨ ਕਰੋਗੇ, ਪਿਛਲੇ 5 ਸਾਲਾਂ ਚੋਂ, ਪੰਜ ਤੇ ਹਾਂ, ਪਿਛਲੇ 5 ਸਾਲਾਂ ਤੋਂ ਇੱਕ ਵੀ ਫੋਰਨ ਕੰਪਨੀ ਪੰਜਾਬ ਦੇ ਵਿੱਚ ਰਜਿਸਟਰਡ ਨਹੀਂ ਹੋਈ, ਇੱਕ ਵੀ ਫੋਰਨ ਕੰਪਨੀ। ਹਰਿਆਣੇ 'ਚ ਫੇਰ ਵੀ ਪੰਜ ਪੰਜ ਹੋਈਆਂ ਹੋਈਆਂ, ਮੇਰੇ ਖਿਆਲ 5 ਜਾਂ 7 ਰਜਿਸਟਰਡ ਹੋਈਆਂ ਫੋਰਨ ਕੰਪਨੀਆਂ ਪਿਛਲੇ 5 ਸਾਲਾਂ 'ਚ। ਹਰਿਆਣੇ ਨੇ ਆਪਣੇ ਆਪ ਨੂੰ IT ਔਰ ਇੰਡਸਟਰੀਅਲ ਹੱਬ ਬਣਾ ਕੇ ਪੂਰੀ ਇੰਡੀਆ ਦੇ ਵਿੱਚ ਇੱਕ ਬਹੁਤ ਵਧੀਆ ਛਾਪ ਛੱਡੀ ਹੈ। ਔਰ ਸਾਡਾ ਪੰਜਾਬ ਜਿਹੜਾ ਹਰਿਆਣਾ ਪੰਜਾਬ ਚੋਂ ਨਿਕਲਿਆ ਔਰ ਅੱਜ ਹਰਿਆਣੇ ਤੋਂ ਵੀ ਇੰਨਾ ਜ਼ਿਆਦਾ ਪਿਛੜ ਗਿਆ, ਇਹਦਾ ਜ਼ਿੰਮੇਵਾਰ ਕੌਣ ਹੈ? ਇਸ ਬਾਰੇ ਧਿਆਨ ਦੇਣ ਦੀ ਲੋੜ ਹੈ। ਪਲੀਜ਼ ਸੋਚਿਓ ਜ਼ਰੂਰ। Thank you, ਧੰਨਵਾਦ, ਸਤਿ ਸ਼੍ਰੀ ਅਕਾਲ।